ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਹਾਂ। ਦੇਖ ਸਕਦੇ ਹੋ ਕਿ ਇਸ ਤਰੀਕੇ ਗੱਡੀ ਜਿਹੜੀ ਹੈ ਚੰਡੀਗੜ੍ਹ ਰੋਡ ਤੋਂ ਜਿਹੜੀ ਹੈ ਚੰਡੀਗੜ੍ਹ ਵੱਲੋਂ ਜਿਹੜੀ ਆ ਰਹੀ ਸੀਗੀ, ਸਮਰਾਲਾ ਚੌਕ ਵੱਲ ਨੂੰ ਜਾ ਰਹੀ ਸੀਗੀ, ਬਰੇਜਾ ਗੱਡੀ ਹੈ। ਸੋ ਕਿਸ ਤਰੀਕੇ ਕਾਫੀ ਭਿਆਨਕ ਟੱਕਰ ਜਿਹੜਾ ਹੋਇਆ।
ਠੀਕ ਹੈ, ਬੱਸ ਉੱਧਰੋਂ ਆ ਰਹੀ ਸੀ ਸਮਰਾਲਾ ਚੌਂਕ ਤੋਂ ਜੀ, ਤੇ ਕਾਰ ਦੀ ਬਹੁਤ ਸਪੀਡ ਸੀ, ਕਾਰ ਤੋਂ ਕੰਟਰੋਲ ਨਹੀਂ ਹੋਈ।
ਕਾਰ ਦੇ ਵਿੱਚ ਗਲਾਸ ਗਲੂਸ ਤੇ ਹੋਰ ਬੋਤਲਾਂ ਬੋਤਲਾਂ ਅਸੀਂ ਵੇਖੀਆਂ ਨੇ, ਜਿਹੜੀਆਂ ਨੇ ਵੇਖੀਆਂ ਨੇ, ਡਰਿੰਕ ਕੀਤੀ ਸੀ, ਇਸ ਹਿਸਾਬ ਨਾਲ ਲੱਗਦਾ ਸਾਨੂੰ ਜਿਹੜਾ।
ਉਹਨੇ ਆਟੋ ਦੀ ਟੱਕਰ ਮਾਰੀ ਤੇ ਉਧਰ ਜਾ ਕੇ ਉਹਨੇ ਪਰਲੀ ਸਾਈਡ ਜਾ ਕੇ ਬੱਸ 'ਚ ਟੱਕਰ ਮਾਰੀ।
ਉਹਦੇ 'ਚ ਬੱਸ ਕੰਡਕਟਰ ਦਾ ਕੋਈ ਕੁਛ ਡਰਾਈਵਰ ਦਾ ਕੋਈ ਕਸੂਰ ਨਹੀਂ ਹੈਗਾ। ਲੇਡੀਜ਼ ਕੰਡਕਟਰ ਆ, ਉਹ ਬਾਰੀ ਤੇ ਖੜੀ ਹੈ, ਉਹ ਬਾਰੀ ਬੈਂਡ ਹੋ ਗਈ, ਇੰਨੀ ਜ਼ੋਰ ਦੀ ਵੱਜੀ ਹੈ, ਬਾਰੀ ਬੈਂਡ ਹੋ ਗਈ, ਉਹਦੇ ਲੱਤ ਤੇ ਵੱਜੀ ਹੈ। ਸਕੂਲ ਬੱਸਾਂ ਨੂੰ ਹੀ ਟਾਰਗੇਟ ਕੀਤਾ ਜਾਂਦਾ ਯਾਰ, ਆ ਸਪੀਡ ਤੇ ਹੋਣਾ ਜਾਂ।
ਨਹੀਂ, ਜਿਹੜੀ ਗਲਤੀ ਹੈ, ਜਿਹਦੀ ਗਲਤੀ ਹੈ, ਟਾਰਗੇਟ ਉਹਨੂੰ ਹੋ ਸਕਦਾ। ਤੁਸੀਂ ਕਾਫੀ ਤੇਜ਼ ਰਫ਼ਤਾਰ ਜਿਹੜਾ ਇਹ ਆਟੋ ਸੀਗਾ, ਉਸ ਜਗ੍ਹਾ ਤੋਂ ਜਿਹੜਾ ਉੱਡਦੇ ਹੋਏ ਜਿਹੜਾ ਇਸ ਜਗ੍ਹਾ ਦੇ ਉੱਤੇ ਆਇਆ। Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਪਹੁੰਚਿਆ ਲੁਧਿਆਣਾ ਚੰਡੀਗੜ੍ਹ ਰੋਡ ਤੇ। ਦੇਖਦੇ ਹਾਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਹਾਂ। ਦੇਖ ਸਕਦੇ ਹੋ ਕਿ ਇਸ ਤਰੀਕੇ ਗੱਡੀ ਜਿਹੜੀ ਹੈ ਚੰਡੀਗੜ੍ਹ ਰੋਡ ਤੋਂ ਜਿਹੜੀ ਹੈ ਚੰਡੀਗੜ੍ਹ ਵੱਲੋਂ ਜਿਹੜੀ ਆ ਰਹੀ ਸੀਗੀ, ਸਮਰਾਲਾ ਚੌਕ ਵੱਲ ਨੂੰ ਜਾ ਰਹੀ ਸੀਗੀ, ਬਰੇਜਾ ਗੱਡੀ ਹੈ। ਸੋ ਕਿਸ ਤਰੀਕੇ ਕਾਫੀ ਭਿਆਨਕ ਟੱਕਰ ਜਿਹੜਾ ਹੋਇਆ। ਸੋ ਉਸ ਤੋਂ ਬਾਅਦ ਗੱਡੀ ਜਿਹੜੀ ਹੈ ਬਿਲਕੁਲ ਇਸ ਰੋਡ ਤੋਂ ਆ ਰਹੀ ਸੀਗੀ, ਤਾਂ ਇਸ ਰੋਡ ਤੋਂ ਸਿੱਧੀ ਉਹ ਗੱਡੀ ਬਿਲਕੁਲ ਇਸ ਜਗ੍ਹਾ ਤੋਂ ਜਿਹੜੀ ਹੈ ਕ੍ਰੋਸ ਹੋ ਜਾਂਦੀ ਹੈ। ਤਾਂ ਗੱਡੀ ਜਿਹੜੀ ਹੈ ਐਕਸੀਡੈਂਟ ਹੋਣ ਤੋਂ ਬਾਅਦ ਗੱਡੀ ਜਿਹੜੀ ਹੈ ਬਿਲਕੁਲ ਡਿਵਾਈਡਰ ਨਾਲ ਟਕਰਾਉਣ ਤੋਂ ਬਾਅਦ ਆ ਡਿਵਾਈਡਰ ਜਿਹੜਾ ਸੈਂਟਰ ਦੇ ਵਿੱਚ ਬਣਿਆ ਹੋਇਆ ਹੈ, ਡਿਵਾਈਡਰ ਜਿਹੜਾ ਪਲਟ ਤੋਂ ਬਾਅਦ ਉਸ ਜਗ੍ਹਾ ਦੇ ਉੱਤੇ ਜਿਹੜੀ ਹੈ ਪਹੁੰਚ ਜਾਂਦੀ ਹੈ। ਹਾਲਾਂਕਿ ਗੱਡੀ ਨੂੰ ਖਿੱਚ ਕੇ ਪੈਟਰੋਲ ਟੈਂਕੀ ਦੇ ਜਿਹੜਾ ਨਾਲ ਹੈ ਉਹ ਲਗਾਇਆ ਜਾਂਦਾ ਵਾ, ਪਰ ਕਾਫੀ ਭਿਆਨਕ ਹਾਦਸਾ ਉਸ ਟਾਈਮ ਹੋਇਆ ਸੀਗਾ। ਉਹ ਮੰਜ਼ਰ ਜਿਹੜਾ ਸੀਗਾ ਕਾਫੀ ਭਿਆਨਕ ਸੀਗਾ। ਤਾਂ ਸੂਤਰਾਂ ਵਾਲੇ ਖਬਰ ਸੀਗੀ, ਇੱਥੇ ਮੌਕੇ ਤੇ ਜਿਹੜੇ ਲੋਕ ਸੀਗੇ ਉਹਨਾਂ ਵੱਲੋਂ ਦੱਸਿਆ ਜਾਂਦਾ ਸੀਗਾ ਕਿ ਇਹ ਗੱਡੀ ਜਿਹੜੀ ਹੈ ਇੱਕ ਸਕੂਲ ਬੱਸ ਦੇ ਨਾਲ ਜਿਹੜੀ ਹੈ ਟਕਰਾਂਦੀ ਹੈ, ਤਾਂ ਉਸ ਤੋਂ ਬਾਅਦ ਆਟੋ ਦੇ ਵਿੱਚ ਵੀ ਜਾ ਕੇ ਜਿਹੜਾ ਟੱਕਰ ਲੱਗਦਾ, ਤਾਂ ਆਟੋ ਜਿਹੜਾ ਉਹ ਵੀ ਕਾਫੀ ਦੂਰ ਤੱਕ ਜਿਹੜਾ ਲੁੜਕ ਕੇ ਚਲਾ ਜਾਂਦਾ। ਤਾਂ ਆਟੋ ਦੀਆਂ ਵੀ ਇਹ ਤਸਵੀਰਾਂ ਦਿਖਾਵਾਂਗੇ। ਇਕਾਈ ਹਸਪੀਟਲ ਦੇ ਕੋਲ ਆਟੋ ਜਾ ਕੇ ਖੜਾ ਹੋਇਆ। ਗੱਡੀ ਦੇਖ ਸਕਦੇ ਹੋ ਬਿਲਕੁਲ ਸਮਰਾਲਾ ਚੌਕ ਤੋਂ ਜਦੋਂ ਚੰਡੀਗੜ੍ਹ ਰੋਡ ਨੂੰ ਜਾਂਦੇ ਉਸ ਜਗ੍ਹਾ ਦੇ ਉੱਤੇ ਜਿਹੜੀ ਇਹ ਪੈਟਰੋਲ ਟੈਂਕੀ ਦੇ ਨਾਲ ਖੜੀ ਹੋਈ ਹੈ। ਸੋ ਕਾਫੀ ਭਿਆਨਕ ਹਾਦਸਾ ਜਿਹੜਾ ਉਸ ਟਾਈਮ ਚੰਡੀਗੜ੍ਹ ਰੋਡ ਤੇ ਉੱਤੇ ਜਿਹੜਾ ਵਾਪਰਿਆ। ਸੋ ਮਹਿਕਮੇ ਦੇ ਅਧਿਕਾਰੀ ਜਿਹੜੇ ਪੁਲਿਸ ਪ੍ਰਸ਼ਾਸਨ ਉਹ ਵੀ ਮੌਕੇ ਤੇ ਖੜੀ ਹੈ। ਸੋ ਗੱਲਬਾਤ ਕਰ ਲੈਂਦੇ ਆ ਸਰ ਨਾਲ, ਜਾਣਾਂਗੇ ਵੀ ਕੀ ਹੋਇਆ ਸੀਗਾ ਚੰਡੀਗੜ੍ਹ ਰੋਡ ਤੇ ਉਸ ਟਾਈਮ, ਕਿੰਨਾ ਭਿਆਨਕ ਜਿਹੜਾ ਹਾਦਸਾ ਹੋਇਆ ਸੀਗਾ, ਕਿ ਜਾਨੀ ਨੁਕਸਾਨ ਹੋਇਆ ਕਿ ਨਹੀਂ ਹੋਇਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਤੁਹਾਨੂੰ ਸਭ ਤੋਂ ਸਤਿ ਸ਼੍ਰੀ ਅਕਾਲ ਜੀ। ਇਹ ਸਵੇਰੇ ਪੌਣੇ ਅੱਠ ਦਾ ਟਾਈਮ ਸੀ ਅਤੇ ਗੱਡੀ ਇੱਧਰੋਂ ਆ ਰਹੀ ਚੰਡੀਗੜ੍ਹ ਤੋਂ ਅਤੇ ਇੱਧਰੋਂ ਬੱਸ ਆ ਰਹੀ ਸੀ ਅਤੇ ਉਹਦੇ ਨਾਲ ਆਪਣੇ ਆਟੋ ਸੀ ਮੂਹਰੇ, ਆਟੋ ਨਾਲ ਟਕਰਾ ਕੇ ਅਤੇ ਗੱਡੀ ਉੱਧਰ ਜਾ ਪਹੁੰਚੀ। ਬਚਾਅ ਹੋ ਗਿਆ ਕੁੱਲ ਮਿਲਾ ਕੇ ਜੀ। ਮਾੜੀਆਂ ਮੋਟੀਆਂ ਸੱਟਾਂ ਲੱਗੀਆਂ, ਉਹਨਾਂ ਫੋਟੀ 'ਤੇ ਬਚਾਇਆ ਗਿਆ ਜੀ।
ਪਰ ਕਿਹਾ ਜਾਂਦਾ ਸਰ ਕਿ ਗੱਡੀ ਇੰਨੀ ਤੇਜ਼ ਰਫ਼ਤਾਰ ਦੇ ਵਿੱਚ ਸੀਗੀ ਕਿ ਆਟੋ ਵੀ ਵਿੱਚ ਆ ਗਿਆ ਸੀਗਾ, ਆਟੋ ਵੀ ਲੁੜਕ ਕੇ ਚਲਾ ਗਿਆ, ਕਿ ਲੱਗਦਾ ਪੋਸੀਬਲ ਸੀ?
ਸਰ, ਗੱਲ ਇਹਦੇ ਆਉਣ ਸਾਡੇ ਆਉਣ ਤੋਂ ਪਹਿਲਾਂ ਹੀ ਸੀ ਸੀ ਗੱਲਬਾਤ ਜੋ ਸੀ। ਮੈਂ ਪੀਸੀਆਰ ਤੇ ਰੋਮੀਓ ਜਿਹੜੀ ਉਨੱਤੀ ਨੰਬਰ ਜਿਹੜੀ ਸਮਰਾਲਾ ਚੌਕ ਹੈ ਜੀ, ਉਹ ਮੌਕੇ 'ਤੇ ਭੇਜਤੀ ਸੀ ਜੀ। ਸਾਡੇ ਆਉਣ ਤੋਂ ਪਹਿਲਾਂ ਹੀ ਸੀ ਗੱਲਬਾਤ ਜਿਹੜੀ ਸੀ। ਹਾਂਜੀ ਸਰ।
ਤੇ ਸਰ ਕੋਈ ਜਾਨੀ ਨੁਕਸਾਨ ਹੋਇਆ ਡਰਾਈਵਰ ਨੂੰ ਜਾਂ ਗੱਡੀ ਡਰਾਈਵਰ ਨੂੰ, ਆਟੋ ਡਰਾਈਵਰ ਨੂੰ, ਜਾਂ ਬੱਸ ਦੇ ਨਾਲ ਟਕਰਾਈ ਸੀ ਗੱਡੀ, ਸਕੂਲ ਵੈਨ ਸੀ?
ਵੈਸੇ ਤਾਂ ਸ- ਮਾਮੂਲੀਆਂ ਜਿਹੀਆਂ ਸੱਟਾਂ ਲੱਗੀਆਂ, ਕੋਈ ਇੰਨੀ ਤਾਂ ਨਹੀਂ ਲੱਗੀ, ਬਸ ਜਾਨੀ ਮਾਨੀ ਦਾ ਨੁਕਸਾਨ ਤਾਂ ਬਚਾਅ ਹੋ ਗਿਆ ਜੀ।
ਅੱਛਾ,
ਹਾਂ, ਮੌਕੇ ਤੇ ਸਾਡੀ ਜਿਹੜੀ ਰੋਮੀਓ ਉਨੱਤੀ ਖੜੀ ਸੀ ਤੇ ਬਾਕੀ ਸਾਰਾ ਕੁਛ ਉਹਨਾਂ ਨੂੰ ਪਤਾ ਸਰ।
ਤੇ ਉਹ ਬੱਸ ਜਿਹੜੀ ਸੀਗੀ ਕਿਹੜੇ ਸਕੂਲ ਦੀ ਸੀਗੀ, ਕਿੱਥੋਂ ਆ ਰਹੀ ਸੀਗੀ?
ਉਹ ਡੀਸੀਐਮ ਸਕੂਲ ਦੀ ਸੀ, ਉਹ ਉਸ ਟਾਈਮ ਸਾਡੇ ਆਉਣ ਤੋਂ ਪਹਿਲੇ ਸੀ ਹੋਇਆ ਸਰ।
ਅੱਛਾ
ਉਹ ਡੀਸੀਐਮ ਸਕੂਲ ਦੇ ਦੱਸੀ ਜਾਂਦੀ, ਬਾਕੀ ਉਹ ਉਹਨਾਂ ਜਿਹੜੇ ਮਾਲਕ ਉਹ ਆ ਰਹੇ ਸਾਹਮਣੇ, ਨਾਲ ਗੱਲਬਾਤ ਕਰ ਲਓ ਸਰ।
ਸਰ, ਆਟੋ ਜਿਹੜਾ ਸੀਗਾ, ਆਟੋ ਦਾ ਕੀ ਮੈਟਰ ਸੀਗਾ ਵਿੱਚ?
ਸਰ, ਆਟੋ ਦੇ ਤਾਂ ਮੌਕੇ ਤੇ ਸੀ, ਆਟੋ ਤਾਂ ਉਦੋਂ ਆਇਆ ਜਦੋਂ ਐਕਸੀਡੈਂਟ ਹੋਇਆ ਸੀ।
ਠੀਕ ਹੈ,
ਹਾਂਜੀ, ਆਟੋ ਉੱਥੇ ਮੌਕੇ ਤੇ ਖੜਾ ਜੀ, ਬਚਾਅ ਹੋ ਗਿਆ ਕੁੱਲ ਮਿਲਾ ਕੇ। ਬਾਕੀ ਜਿਹੜੇ ਜੀ ਆਪਣੇ ਮੁਲਾਜ਼ਮ ਆਏ ਆ, ਮਾਲਕ ਆਏ ਆ, ਉਹਨਾਂ ਨਾਲ ਗੱਲਬਾਤ ਕਰ ਲਓ ਜੀ।
ਬਿਲਕੁਲ। ਸੋ ਦੱਸ ਦਈਏ ਪੰਜਾਬ ਪੁਲਿਸ ਲਗਾਤਾਰ ਬਖੂਬੀ ਆਪਣੀ ਡਿਊਟੀ ਜਿਹੜੀ ਹੈ ਨਿਭਾ ਰਹੀ ਹੈ, ਪਰ ਅਗਰ ਦੱਸ ਦਈਏ ਮੌਕੇ ਤੇ ਜਿਹੜੇ ਲੋਕ ਖੜੇ ਸੀਗੇ ਉਹਨਾਂ ਨੇ ਵੀ ਗੱਲਬਾਤ ਕਰ ਲੈਣੇ ਆ। ਬਾਈ ਜੀ, ਮੌਕੇ ਤੇ ਖੜੇ ਸੀਗੇ ਉਦੋਂ ਤੁਸੀਂ?
ਹਾਂਜੀ ਹਾਂਜੀ, ਮੌਕੇ ਤੇ ਖੜੇ ਸੀ ਭਾਈ।
ਕੀ ਨਾਮ ਆ ਤੁਹਾਡਾ?
ਮੰਗੀ ਹੈ ਜੀ ਮੇਰਾ ਨਾਮ।
ਅੱਛਾ, ਕੀ ਹੋਇਆ ਸੀਗਾ ਉਸ ਟਾਈਮ ਚੰਡੀਗੜ੍ਹ ਰੋਡ ਤੇ ਆ ਸਾਹਮਣੇ?
ਚੰਡੀਗੜ੍ਹ ਰੋਡ ਤੇ ਇੱਦਾਂ ਆਇਆ ਭਾਜੀ, ਜਿਹੜੀ ਕਾਰ ਇੱਧਰੋਂ ਆ ਰਹੀ ਸੀ ਚੰਡੀਗੜ੍ਹ ਵੱਲੋਂ, ਠੀਕ ਹੈ, ਬੱਸ ਉੱਧਰੋਂ ਆ ਰਹੀ ਸੀ ਸਮਰਾਲਾ ਚੌਂਕ ਤੋਂ ਜੀ, ਤੇ ਕਾਰ ਦੀ ਬਹੁਤ ਸਪੀਡ ਸੀ, ਕਾਰ ਤੋਂ ਕੰਟਰੋਲ ਨਹੀਂ ਹੋਈ, ਉਹਨੇ ਆਟੋ ਦੀ ਟੱਕਰ ਮਾਰੀ ਤੇ ਉਧਰ ਜਾ ਕੇ ਉਹਨੇ ਪਰਲੀ ਸਾਈਡ ਜਾ ਕੇ ਬੱਸ 'ਚ ਟੱਕਰ ਮਾਰੀ।
ਅੱਛਾ ਅੱਛਾ, ਆਟੋ ਜਿਹੜਾ ਸੀਗਾ ਉਹ ਕਿੱਧਰੋਂ ਆ ਰਿਹਾ ਸੀ?
ਉਹ ਇੱਧਰੋਂ ਹੀ ਆ ਰਿਹਾ ਸੀ ਚੰ ਹਾਂਜੀ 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 ਹਾਂਜੀ।
ਆਟੋ ਵੀ ਚੰਡੀਗੜ੍ਹ ਰੋਡ ਤੋਂ ਆ ਰਿਹਾ ਸੀਗਾ ਤੇ ਗੱਡੀ ਵੀ ਚੰਡੀਗੜ੍ਹ ਰੋਡ ਤੋਂ ਆ ਰਹੀ ਸੀ। ਠੀਕ ਹੈ, ਤੇ ਟੱਕਰ ਕਿੱਦਾਂ ਵੱਜੀ?
ਟੱਕਰ ਉਹਨੇ ਡਰਾਈਵਰ ਸਾਈਡ ਮਾਰੀ ਟੱਕਰ, ਬੱਸ ਜਿਹੜੀ ਕਾਰ ਆ ਨਾ, ਉਹਨੇ ਡਰਾਈਵਰ ਸਾਈਡ ਤੇ ਮਾਰੀ ਕਾਰ, ਆਟੋ ਦੇ ਵਿੱਚ ਡਰਾਈਵਰ ਸਾਈਡ ਤੇ ਕਾਰ ਮਾਰੀ ਉਹਨੇ, ਠੀਕ ਹੈ ਜੀ। ਤੇ ਜਿਹੜਾ ਆਟੋ ਉੜਦਾ ਉੜਦਾ ਉੱਥੇ ਗਿਆ ਜੀ, ਉਹਨੇ ਇੱਕ ਸਿਕਿਉਰਿਟੀ ਗਾਰਡ ਵਾਲਾ ਰਗੜਤਾ ਆਟੋ ਵਾਲੇ ਨੇ।
ਆਟੋ ਕਿੰਨੇ ਆਟੋ ਉੜਦਾ ਹੋਇਆ ਗਿਆ, ਮਤਲਬ ਇਹ ਪੋਸੀਬਲ ਲੱਗਦਾ ਤੁਹਾਨੂੰ? ਇਹ ਆਪਣੇ ਅੱਖਾਂ ਨਾਲ ਦੇਖਿਆ ਤੁਸੀਂ?
ਉਹ ਸਰ ਮੈਂ ਉੱਧਰੋਂ ਆ ਰਿਹਾ ਸੀ ਭਾਜੀ, ਮੈਂ ਉੱਧਰੋਂ ਆਉਂਦਾ ਤਾਂ ਮੈਂ ਸਾਰਾ ਮੈਂ ਆਪਣੀ ਅੱਖਾਂ ਨਾਲ ਸੀਨ ਦੇਖਿਆ। ਤੇ ਜਿਹੜਾ ਸਿਕਿਉਰਿਟੀ ਗਾਰਡ ਆ ਉਹਦਾ ਚੂਲਾ ਟੁੱਟ ਗਿਆ ਵਾ, ਤੇ ਜਿਹੜੀ ਕੁੜੀ ਆ ਕੰਡਕਟਰ ਜਿਹੜੀ ਬੱਸ 'ਚ ਸੀ ਉਹਦੀ ਲੱਤ ਟੁੱਟ ਗਈ ਆ।
ਅੱਛਾ,
ਉਹੀ ਮੈਂ ਹੀ ਚੱਕ ਕੇ ਲਾਈ ਆਪਣੇ ਹੱਥਾਂ ਨਾਲ, ਮੈਂ ਹੀ ਚੱਕ ਕੇ ਗੋਦੀ ਨੂੰ ਟੈਂਪੂ ਹੀ ਪਾ ਕੇ ਮੈਂ ਹੀ ਲੈ ਗਿਆ ਉਹਨੂੰ।
ਕਿੱਥੇ ਲੈ ਕੇ ਗਏ ਉਹਨੂੰ?
ਅਮ ਜਿਹੜਾ ਸਿਵਲ ਹਸਪੀਟਲ ਕੋ ਹਸਪੀਟਲ ਆ ਗਗਨਦੀਪ, ਗਗਨਦੀਪ ਉੱਥੇ ਦਾਖਲ ਕਰਾ ਕੇ ਆਇਆ ਜੀ। ਜਿਹਦੇ ਜਿਹੜਾ ਸਿਕਿਉਰਿਟੀ ਗਾਰਡ ਆ ਉਹਨੂੰ ਦਾਖਲ ਕਰਾਇਆ ਮੈਂ ਇੱਥੇ ਸਿਵਲ ਹਸਪੀਟਲ, ਉਹਦਾ ਚੂਲਾ ਟੁੱਟ ਗਿਆ ਜੀ।
ਬਿਲਕੁਲ। ਸੋ ਹੋਰ ਲੋਕ ਮੌਕੇ ਤੇ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਾਜੂ ਨਾਹਰ ਜੀ।
ਜੀ,
ਸਾਡੇ ਭਰਾ ਦੀ ਗੱਡੀ ਆ ਲੱਡੂ ਦੀ, ਡੀਏਵੀ ਸਕੂਲ ਤੋਂ, ਤੇ ਗੱਡੀ 'ਚ proper front camera, D V R, back camera ਸਭ ਚਾਲੂ ਆ।
ਅੱਛਾ, ਠੀਕ ਹੈ
ਅਸੀਂ ਇੱਕ ਫੋਟੋ ਦੇਖੀ ਆ ਵੀ ਸਾਡੀ ਗੱਡੀ ਬਿਲਕੁਲ ਸਿੱਧੀ ਜਾ ਰਹੀ ਸੀ,
ਇਹ ਫੋਟੋ ਆ ਗਈ ਜੀ ਸਾਡੇ ਕੋਲ ਹੈ, ਪ੍ਰੈਸ ਨੂੰ ਦਿੱਤੀ ਅਸੀਂ।
ਜੀ।
ਗੱਡੀ ਸਿੱਧੀ ਜਾ ਰਹੀ ਹੈ,
ਉਹ ਬਰੀਜ਼ਾ ਗੱਡੀ ਕਾਫੀ ਸਪੀਡ ਤੇ ਆਈ ਆ, ਆ ਕੇ ਉਹਨੇ ਪਿੱਛੋਂ ਆਟੋ ਨੂੰ ਹਿੱਟ ਕੀਤਾ। ਇਨਬੈਲੈਂਸ ਹੋਣ ਕਰਕੇ ਡਿਵਾਈਡਰ ਟੱਪ ਕੇ ਬੱਸ ਦੇ ਵਿੱਚ ਜਾ ਕੇ ਵੱਜੀ ਆ, ਜਿਹਦੇ ਵਿੱਚ ਸਾਡਾ ਡਰਾਈਵਰ ਸੇਫ ਆ। ਤੇ ਹਲੇ ਬੱਚੇ ਲੈਣ ਜਾ ਰਹੀ ਸੀ ਗੱਡੀ, ਬੱਚਾ ਕੋਈ ਵੀ ਵਿੱਚ ਨਹੀਂ ਸੀ।
ਲੇਡੀਜ਼ ਕੰਡਕਟਰ ਦੀ ਲੱਤ ਟੁੱਟ ਗਈ ਹੈ।
ਲੇਡੀਜ਼ ਕੰਡਕਟਰ ਦੀ ਲੱਤ ਤੇ ਹਲੇ ਕਲੀਅਰ ਨਹੀਂ ਟੁੱਟੀ ਕਿ ਨਹੀਂ, ਪਰ ਸੱਟਾਂ ਲੱਗੀਆਂ ਹੈਗੀਆਂ।
ਜੀ। ਉਹ ਜਿਹੜੀ ਸਕੂਲ ਵੈਨ ਸੀਗੀ ਉਹ ਤੁਹਾਡੀ ਸੀਗੀ, ਕਹਿਣ ਦਾ ਭਾਵ ਉਹ ਮਤਲਬ ਉਹ ਕਿੱਧਰੋਂ ਆ ਰਿਹਾ ਸੀਗਾ, ਸਾਹਮਣੋਂ ਆ ਰਿਹਾ ਸੀ?
ਸਮਰਾਲਾ ਚੌਂਕ ਤੋਂ ਆ ਰਹੀ, ਚੰਡੀਗੜ੍ਹ ਰੋਡ ਤੋਂ ਅੱਗੇ ਬੱਚੇ ਲੈਣ ਜਾਣੇ ਸੀਗੇ।
ਸਮਰਾਲਾ ਤੋਂ ਵਰਧਮਾਨ ਨੂੰ ਜਾ ਰਿਹਾ ਸੀਗਾ
ਠੀਕ ਹੈ, ਉਹਦੀ ਸਪੀਡ ਨਾਰਮਲ ਸੀਗੀ ਜਾਂ?
ਹਾਂਜੀ ਹਾਂਜੀ, ਨਾਰਮਲ ਜੀ, ਡੀਵੀਆਰ ਕੈਮਰਾ ਸਭ ਕੁਝ, ਜੀਪੀਐਸ ਸਭ ਕੁਝ ਲੱਗਿਆ ਹੋਇਆ, ਸਪੀਡ ਗਵਰਨਰ ਲੱਗਿਆ ਹੋਇਆ, ਉਹਦੇ ਵਿੱਚ ਸਪੀਡ ਗਵਰਨਰ ਲੱਗਿਆ, ਸਪੀਡ ਵੱਧ ਹੀ ਨਹੀਂ ਸਕਦੀ।
ਸਰ, ਉਹਦੇ ਗਵਰਨਰ ਲੱਗਿਆ, ਓਵਰ ਸਪੀਡ ਹੋ ਹੀ ਨਹੀਂ ਸਕਦੀ
ਠੀਕ ਹੈ, ਤੇ
ਹਾਂਜੀ, ਔਰ ਡਰਾਈਵਰ ਦੀ ਵੀ ਉਮਰ ਪੰਜਾਹ ਤੋਂ ਪਚਵੰਜਾ ਸਾਲ ਦੇ ਵਿੱਚ ਏਜਡ ਬੰਦਾ ਹੈਗਾ ਵਾ ਕੋਈ।
ਕੋਈ ਬੱਚੇ ਤਾਂ ਨਹੀਂ ਮੌਜੂਦ ਸੀਗੇ ਉਸ ਟਾਈਮ ਸਕੂਲ ਦੇ?
ਨਹੀਂ ਜੀ ਨਹੀਂ, ਹਲੇ ਤਾਂ ਬੱਚੇ ਲੈਣ ਜਾਣਾ ਸੀਗਾ।
ਕੋਈ ਸੱਟ ਪੇਟ ਤਾਂ ਲੱਗੀ ਨਹੀਂ ਕਿਸੇ ਨੂੰ?
ਕੰਡਕਟਰ ਦੇ ਲੱਗੀ ਆ, ਡਰਾਈਵਰ ਠੀਕ ਹੈਗਾ ਜੀ।
ਕਿ ਲੱਗਦਾ ਨਹੀਂ ਹੈਗਾ ਇਹ ਕਾਫੀ ਨਾਕਾਮੀ ਹੈ? ਡਰਾਈਵ ਜਿਹੜਾ ਹੈ ਸੇਫ ਡਰਾਈਵ ਕਰਨਾ ਚਾਹੀਦਾ, ਆਰਾਮ ਨਾਲ ਕਰਨਾ ਚਾਹੀਦਾ, ਸਵੇਰ ਟਾਈਮ ਤਾਂ ਬਿਲਕੁਲ ਸਲੋ ਕਰਨਾ ਚਾਹੀਦਾ।
ਸਰ। ਪਤਾ ਕੀ ਗੱਲ ਹੈ, ਇਹਦੇ ਵਿੱਚ ਹਰ ਇੱਕ ਬੰਦੇ ਨੂੰ ਅਸੀਂ ਕਿੱਦਾਂ ਕਲੀਅਰ ਕਰ ਸਕਦੇ ਹਾਂ? ਹੁਣ ਬੰਦਾ ਸਪੀਡ ਤੇ ਆ ਰਿਹਾ, ਉਹਦੇ ਵਿੱਚ ਵੱਜਿਆ, ਕਲਾਬਾਜੀ ਖਾ ਕੇ ਗੱਡੀ ਵੱਜੀ ਹੈ। ਉਹਦੇ ਵਿੱਚ ਬੱਸ ਕੰਡਕਟਰ ਦਾ ਕੋਈ ਡਰਾਈਵਰ ਦਾ ਕੋਈ ਕਸੂਰ ਨਹੀਂ ਹੈਗਾ।
ਡਿਵਾਈਡਰ ਟੱਪ ਕੇ ਦੂਜੀ ਸਾਈਡ ਚਲੇ ਗਈ।
ਲੇਡੀਜ਼ ਕਨੈਕਟਰ ਆ, ਉਹ ਬਾਰੀ ਤੇ ਖੜੀ ਹੈ, ਉਹ ਬਾਰੀ ਬੈਂਡ ਹੋ ਗਈ, ਯਾਨੀ ਜ਼ੋਰ ਦੀ ਵੱਜੀ ਹੈ, ਬਾਰੀ ਬੈਂਡ ਹੋ ਗਈ, ਉਹਦੇ ਲੱਤ ਤੇ ਵੱਜੀ ਹੈ ਤੇ ਫਰੰਟ ਬਿਲਕੁਲ ਖਤਮ ਹੋ ਗਿਆ ਗੱਡੀ ਦਾ। ਹੁਣ ਜਿਹੜੇ ਮੁਤਾਬਿਕ ਨੇ ਉਹ ਕਹਿੰਦੇ ਦਾਰੂ ਪੀਤੀ ਸੀ, ਤਾਂ ਡਾਕਟਰ ਸੀ ਕੋਈ, ਤੇ ਗਿਲਾਸ ਗਲੂਸ ਤਾਂ ਅਸੀਂ ਵੇਖੇ ਨੇ, ਬਾਕੀ ਬਹੁਤ ਦੇਖੀ ਨੇ ਸਰ।
ਬਰੇਜ਼ਾ ਗੱਡੀ ਜਿਹੜੀ ਆ ਉਹ ਇਸ ਰੋਡ ਤੋਂ ਪਲਟ ਕੇ ਜਿਹੜੀ ਦੂਜੀ ਸੜਕ ਤੇ ਜਾ
ਪਲਟ ਗਈ ਉੱਥੇ ਸਰ, ਡਿਵਾਈਡਰ ਤੇ ਨਿਸ਼ਾਨ ਪ੍ਰੋਪਰ ਬਣੇ ਹੋਏ ਨੇ।
ਕਿਸ ਜਗ੍ਹਾ ਦੇ ਉੱਤੇ
ਹਾਂਜੀ, ਡਿਵਾਈਡਰ ਟੁੱਟਿਆ ਤਾਂ ਨਿਸ਼ਾਨ ਦਿਖਾ ਦਿੰਦੇ ਆ ਸਰ, ਆ ਜਾਓ ਸਰ।
ਦਿਖਾਇਓ ਮਾੜਾ ਜਿਹਾ। ਬਿਲਕੁਲ, ਸੋ ਦੱਸ ਦਈਏ ਕਿ ਜਿਹੜੀ ਬਰੇਜ਼ਾ ਗੱਡੀ ਸੀਗੀ ਉਹ ਕਾਫੀ ਤੇਜ਼ ਰਫ਼ਤਾਰ ਜਿਹੜੀ ਆ ਰਹੀ ਸੀਗੀ ਚੰਡੀਗੜ੍ਹ ਰੋਡ ਤੋਂ, ਸਾਂ ਚੰਡੀਗੜ੍ਹ ਰੋਡ ਵੱਲੋਂ ਜਿਹੜਾ ਉਹ ਗੱਡੀ ਜਿਹੜੀ ਹੈ ਬਿਲਕੁਲ ਸਮਰਾਲਾ ਚੌਕ ਵੱਲ ਨੂੰ ਜਾ ਰਹੀ ਸੀਗੀ। ਤਾਂ ਉਸ ਤੋਂ ਬਾਅਦ ਜਿਹੜਾ ਕਾਫੀ ਭਿਆਨਕ ਜਿਹੜਾ ਟੱਕਰ ਹੁੰਦਾ ਤੇ ਉਸ ਤੋਂ ਬਾਅਦ ਗੱਡੀ ਜਿਹੜੀ ਹੁੰਦੀ ਆ, ਆ ਬਿਲਕੁਲ ਉਹੀ ਨਿਸ਼ਾਨ ਹੈਗੇ ਆ, ਉਹੀ ਡਿਵਾਈਡਰ ਹੈ ਜਿਸ ਜਗ੍ਹਾ ਦੇ ਉੱਤੇ ਤਸਵੀਰਾਂ ਤੁਹਾਨੂੰ ਜ਼ੂਮ ਕਰਕੇ ਦਿਖਾਵਾਂਗੇ ਕਿ ਗੱਡੀ ਜਿਹੜੀ ਹੈ ਪਲਟ ਮਾਰ ਕੇ ਜਿਹੜੀ ਹੈ ਗੱਡੀ ਉਸ ਰੋਡ ਦੇ ਉੱਤੇ ਜਾ ਜਾਂਦੀ ਹੈ।
ਇਹ ਨਿਸ਼ਾਨ ਬਣੇ ਹੋਏ ਨੇ ਸਰ, ਇੱਥੋਂ ਪਤਾ ਲੱਗ
ਤਾਂ ਉਸ ਤੋਂ ਬਾਅਦ ਸਾਹਮਣੋਂ ਜਿਹੜੀ ਬੱਸ ਆਉਂਦੀ ਹੈ ਤੇ ਉਸ ਤੋਂ ਬਾਅਦ ਉਹਦੇ ਵਿੱਚ ਜਾ ਕੇ ਟੱਕਰ ਹੁੰਦੀ ਹੈ। ਤਾਂ ਇੱਕ ਇਸ ਦੌਰਾਨ ਇੱਕ ਆਟੋ ਵੀ ਜਿਹੜਾ ਵਿੱਚ ਆ ਜਾਂਦਾ। ਕਿ ਲੱਗਦਾ ਨਹੀਂ ਹੈਗਾ ਬਾਈ ਜੀ ਇਹ ਸੇਫ ਡਰਾਈਵ ਕਰਨਾ ਚਾਹੀਦਾ? ਕਾਫੀ ਭਿਆਨਕ ਹਾਦਸਾ ਸੀਗਾ, ਕਿਸੇ ਦੇ ਵੀ ਜਾਨੀ ਨੁਕਸਾਨ ਹੋ ਸਕਦਾ।
ਸਰ। ਸ਼ੁਕਰ ਹੈ ਇਸ ਮਾਲਕ ਦਾ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਸ਼ੁਕਰ ਹੈ ਕਿ ਇਸ ਬੱਚੇ ਨਹੀਂ ਸੀ, ਨਹੀਂ ਬੱਚਿਆਂ ਨੂੰ ਸੱਟ ਫੇਟ ਵੱਜ ਸਕਦੀ ਸੀਗੀ, ਕਿਉਂਕਿ ਬੱਚੇ ਦੇਖੋ ਸਭ ਤੋਂ ਜਾਨ ਤੋਂ ਪਿਆਰੇ ਨੇ। ਤੇ ਸਾਡੀ ਮੇਨ ਹੁੰਦੀ ਹੈ ਕਿ ਸਕੂਲ ਵਾਲਿਆਂ ਦੀ ਕਿ ਬੱਚੇ ਅਸੀਂ ਪ੍ਰੋਪਰ ਕਿਸੇ ਵਿਸ਼ਵਾਸ ਤੇ ਕੋਈ ਬੰਦਾ ਭੇਜ ਰਿਹਾ ਤੇ ਅਸੀਂ ਉਹਨੂੰ ਸੇਫ ਰੱਖੀਏ, ਮਹਾਰਾਜ ਕਰੇ ਸਾਨੂੰ ਸੱਟ ਵੱਜੇ ਉਹਨਾਂ ਨੂੰ ਨਾ ਵੱਜੇ। ਤੇ ਇਸ ਮੁਤਾਬਿਕ ਚਲੋ ਲੇਡੀਜ਼ ਕਨੈਕਟਰ ਵੀ ਸੀ, ਚਲੋ ਸਭ ਕੁਝ ਬਚਾਅ ਹੋਇਆ। ਸਭ ਤੋਂ ਵੱਡੀ ਗੱਲ ਸਭ ਕਲੀਅਰ ਹੋ ਗਿਆ ਕਿ ਡਰਾਈਵਰ ਦੀ ਗਲਤੀ ਨਹੀਂ, ਕਿਉਂਕਿ ਸਭ ਤੋਂ ਜ਼ਿਆਦਾ ਨਾ ਸਕੂਲ ਬੱਸਾਂ ਨੂੰ ਹੀ ਟਾਰਗੇਟ ਕੀਤਾ ਜਾਂਦਾ, ਯਾਰ ਆ ਸਪੀਡ ਤੇ ਹੋਣਾ ਜਾਂ।
ਨਹੀਂ, ਜਿਹੜੀ ਗਲਤੀ ਹੈ, ਜਿਹਦੀ ਗਲਤੀ ਹੈ ਟਾਰਗੇਟ ਉਹਨੂੰ ਹੋ ਸਕਦਾ। ਤੁਸੀਂ
ਬਿਲਕੁਲ ਸਰ, ਨਹੀਂ ਨਹੀਂ ਸਰ, ਇਹ ਤਾਂ ਆਪਾਂ ਨੂੰ ਸਬੂਤ ਮਿਲ ਗਿਆ ਨਾ, ਤਾਂ ਕਰਕੇ ਕਲੀਅਰ ਹੋ ਗਿਆ। ਨਹੀਂ ਮੋਸਟਲੀ ਤਾਂ ਹੀ ਕਹਿਣਗੇ ਯਾਰ ਸਕੂਲ ਵਾਲਿਆਂ ਨੇ ਦਾਰੂ ਨਾ ਪੀਤੀ ਹੋਵੇ, ਸਪੀਡ ਤੇ ਨਾ ਹੋਵੇ, ਸਪੀਡ ਗਵਰਨਰ ਲੱਗਿਆ ਹੋਇਆ, ਓਵਰ ਸਪੀਡ ਹੋ ਹੀ ਨਹੀਂ ਸਕਦਾ, ਆਪਣੀ ਸਾਈਡ ਤੇ ਜਾ ਰਿਹਾ, ਗੱਡੀ ਵੱਜੀ ਹੈ, ਚਲੋ ਮਹਾਰਾਜ ਕਰੇ ਕਾਰ ਵਾਲਾ ਵੀ ਬਚਾਅ ਹੋਵੇ ਹੁੰਦਾ ਤੇ ਗਾਹਾਂ ਤੋਂ ਆਪਣਾ ਸੋਚ ਸਮਝ ਕੇ ਚੱਲੇ ਜੀ।
ਕਿਤੇ ਨਾ ਕਿਤੇ ਦੱਸ ਦਈਏ ਕਿ ਕਾਫੀ ਭਿਆਨਕ ਮੰਜ਼ਰ ਸੀਗਾ ਉਸ ਟਾਈਮ ਸਵੇਰੇ ਸਾਢੇ ਅੱਠ ਵਜੇ ਦੇ ਕਰੀਬ, ਜਦੋਂ ਇਹ ਕਾਫੀ ਵੱਡਾ ਜਿਹੜਾ ਐਕਸੀਡੈਂਟ ਹੁੰਦਾ, ਹਾਦਸਾ ਹੁੰਦਾ। ਤਾਂ ਇੱਕ ਤਸਵੀਰ ਤੁਹਾਨੂੰ ਹੋਰ ਦਿਖਾ ਦਿੰਦੇ ਆ। ਉਹ ਆਟੋ ਜਿਹੜਾ ਸਾਹਮਣੇ ਦੇਖ ਸਕਦੇ ਹੋ ਤੁਸੀਂ, ਇਸੇ ਜਗ੍ਹਾ ਦੇ ਉੱਤੋਂ ਜਿਹੜੀ ਹੈ ਐਕਸੀਡੈਂਟ ਹੁੰਦਾ, ਤਾਂ ਉਸ ਤੋਂ ਬਾਅਦ ਆਟੋ ਜਿਹੜਾ ਹੈ ਕਾਫੀ ਬਾਹਰ ਜਿਹੜਾ ਪਲਟਾ ਖਾ ਕੇ ਸੌ ਮੀਟਰ ਦੀ ਦੂਰੀ ਤੇ ਜਾ ਕੇ ਕਿਸ ਤਰੀਕੇ ਉਹ ਵੀ ਜਾ ਕੇ ਖੜ ਜਾਂਦਾ। ਹਾਲਾਂਕਿ ਕਾਫੀ ਭਿਆਨਕ ਉਸ ਟਾਈਮ ਦਾ ਮੰਜ਼ਰ ਸੀਗਾ ਸਵੇਰੇ ਸਾਢੇ ਅੱਠ ਵਜੇ ਚੰਡੀਗੜ੍ਹ ਰੋਡ ਦਾ, ਜਿਸ ਟਾਈਮ ਇਹ ਭਿਆਨਕ ਹਾਦਸਾ ਜਿਹੜਾ ਇਸ ਰੋਡ ਦੇ ਉੱਤੇ ਵਾਪਰਦਾ ਹੈ। ਹਾਲਾਂਕਿ ਦੱਸਦੇ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪੰਜਾਬ ਪੁਲਿਸ ਬਖੂਬੀ ਇੱਥੇ ਪੀਸੀਆਰ ਤਾਂ ਹੋਰ ਵੀ ਜਿਹੜੇ ਅਧਿਕਾਰੀ ਸੀਗੇ ਉਹ ਮੌਕੇ ਤੇ ਪਹੁੰਚ ਗਏ। ਤਾਂ ਡਰਾਈਵਰ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਜਿਹੜਾ ਹੈ ਡਰਾਈਵਰ ਨੂੰ ਜਿਹੜਾ ਹਸਪੀਟਲ ਦੇ ਵਿੱਚ ਸ਼ਿਫਟ ਕਰਾ ਦਿੱਤਾ ਗਿਆ। ਕਿਸੇ ਨੂੰ ਵੀ ਕੋਈ ਜਾਨੀ ਨੁਕਸਾਨ ਜਿਹੜਾ ਨਹੀਂ ਹੋਇਆ, ਸਿਰਫ ਮਾਲੀ ਨੁਕਸਾਨ ਹੀ ਹੋਇਆ। ਬਰੇਜ਼ਾ ਗੱਡੀ ਦੇ ਅੱਗੇ ਲੈ ਪਾਸੇ ਤੇ ਜਿਹੜੇ ਪਰਖੱਚੇ ਜਿਹੜੇ ਉੱਡ ਗਏ। ਤਾਂ ਆਟੋ ਦੀ ਗੱਲ ਕਰਦੀ ਹੈ ਤਾਂ ਆਟੋ ਵੀ ਤੁਸੀਂ ਦੇਖ ਸਕਦੇ ਹੋ, ਉਹਦੇ ਵੀ ਜਿਹੜੇ ਪਰਖੱਚੇ ਜਿਹੜੇ ਆ ਉੱਡ ਚੁੱਕੇ ਨੇ। ਪਰ ਕਿਤੇ ਨਾ ਕਿਤੇ ਇਸ ਤਰੀਕੇ ਨਾਲ ਜਿਹੜਾ ਇਹ ਭਿਆਨਕ ਹਾਦਸਾ ਵਾਪਰਿਆ, ਜਿਸ ਦੌਰਾਨ ਦੇਖ ਸਕਦੇ ਹੋ ਹਾਦਸੇ ਨੂੰ ਦੇਖਦੇ ਅਨੁਸਾਰ ਵੀ ਕਿਸੇ ਨੇ ਕਿਸੇ ਦੀ ਜਿਹੜੀ ਹੈ ਜਾਨ ਜਿਹੜੀ ਹੈ ਇਸ ਜਗ੍ਹਾ ਦੇ ਉੱਤੇ ਜਾ ਸਕਦੀ ਸੀ, ਪਰ ਬਹੁਤ ਹੀ ਵੱਡਾ ਇਹ ਹਾਦਸਾ ਸੀਗਾ, ਪਰ ਕਾਫੀ ਬਚਾਅ ਹੋ ਗਿਆ। ਦੇਖ ਸਕਦੇ ਹੋ ਕਿ ਇਹ ਜਿਹੜਾ ਦੇਖ ਸਕਦੇ ਹੋ ਕਾਫੀ ਕਿਸ ਤਰੀਕੇ ਨਾਲ ਕਾਫੀ ਤੇਜ਼ ਰਫ਼ਤਾਰ ਜਿਹੜਾ ਇਹ ਆਟੋ ਸੀਗਾ, ਉਸ ਜਗ੍ਹਾ ਤੋਂ ਜਿਹੜਾ ਉੱਡਦੇ ਹੋਏ ਜਿਹੜਾ ਇਸ ਜਗ੍ਹਾ ਦੇ ਉੱਤੇ ਆਇਆ। ਇੱਥੇ ਦੇ ਲੋਕਾਂ ਦਾ ਇਹ ਕਹਿਣਾ ਹੈ। ਸੋ ਜਿਹੜੇ ਪੇੜ ਦੇਖ ਸਕਦੇ ਹੋ, ਜਿਹੜੇ ਦਰਖਤ ਲੱਗੇ ਹੋਏ, ਉਹਨੂੰ ਵੀ ਤੋੜਨ ਤੋਂ ਬਾਅਦ ਆਟੋ ਜਿਹੜਾ ਹੈ, ਦੇਖ ਸਕਦੇ ਹੋ ਕਿਸ ਤਰੀਕੇ ਇਸ ਜਗ੍ਹਾ ਦੇ ਉੱਤੇ ਬਿਲਕੁਲ ਇਸ ਨੁੱਕਰ ਤੇ ਜਾ ਕੇ ਖੜ ਗਿਆ। ਹਾਲਾਂਕਿ ਕਾਫੀ ਭਿਆਨਕ ਹਾਦਸਾ ਸੀਗਾ ਉਸ ਰੋਡ ਦੇ ਉੱਤੇ, ਚੰਡੀਗੜ੍ਹ ਰੋਡ ਦੀ ਗੱਲ ਕਰ ਰਹੇ ਹਾਂ, ਜਿਸ ਜਗ੍ਹਾ ਦੇ ਉੱਤੇ ਕਾਫੀ ਭਿਆਨਕ ਹਾਦਸਾ ਹੋਇਆ। ਉਸ ਤੋਂ ਬਾਅਦ ਟੱਕਰ ਹੋਣ ਦੌਰਾਨ ਜਿਹੜਾ ਆਟੋ ਇਸ ਜਗ੍ਹਾ ਦੇ ਉੱਤੇ ਆ ਕੇ ਖੜ ਗਿਆ, ਤਾਂ ਬਰੇਜ਼ਾ ਗੱਡੀ ਜਿਹੜੀ ਹੈ ਇਸ ਰੋਡ ਤੋਂ ਪਲਟ ਕੇ ਦੂਜੇ ਰੋਡ ਤੇ ਜਾ ਕੇ ਖੜ ਗਈ। ਕਾਫੀ ਭਿਆਨਕ ਹਾਦਸਾ ਸੀਗਾ, ਪਰ ਬਚਾਅ ਹੋ ਗਿਆ, ਜਾਨੀ ਨੁਕਸਾਨ ਨਹੀਂ ਹੋਇਆ। ਪ੍ਰਸ਼ਾਸਨ ਨਾਲ ਗੱਲ ਕੀਤੀ, ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹਨਾਂ ਨੂੰ ਸੱਟ ਲੱਗੀ ਹੈ ਉਹਨਾਂ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਾ ਦਿੱਤਾ ਗਿਆ। ਨਿਊ ਅਪਡੇਟ ਲੈ ਕੇ ਦੁਬਾਰਾ ਜੁੜਾਂਗੇ ਤੁਹਾਡੇ ਨਾਲ, ਦੇਖਦੇ ਰਹੋ Ludhiana Live. ਮੈਂ ਨਿਤਿਨ, ਕੈਮਰਾਮੈਨ ਹਨੀ ਦੇ ਨਾਲ। ਧੰਨਵਾਦ।